ਰਾਗ ਦੇਵਗੰਧਾਰੀ ਮਹੱਲਾ ਪੰਜਵਾ ਘਰ ਸਤਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸਭ ਦਿਨ ਕੇ ਸਮਰੱਥ ਪੰਥ ਬਿਠੁਲੇ ਹਉ ਬਲ ਬਲ ਜਾਉ। ਗਾਵਨ ਭਾਵਨ ਸੰਤਨ ਤੋਰੈ ਚਰਨ ਉਆ ਕੈ ਪਾਉ। ਰਹਾਉ। ਸਭ ਦਿਨ ਕੇ ਸਮਰੱਥ ਪੰਥ ਬਿਠੁਲੇ ਹਉ ਬਲ ਬਲ ਜਾਉ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇਵਗੰਧਾਰੀ ਰਾਗ ਦੇ ਵਿੱਚ ਪੰਜ ਸੌ ਛੱਤੀ ਅੰਗ ਦੇ ਉੱਪਰ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਭ ਦਿਨ ਕੇ ਸਮਰੱਥ ਪੰਥ ਬਿਠੁਲੇ, ਅਰਥਾਤ ਕਿ ਸਾਰਿਆਂ ਦਿਨਾਂ ਦੇ ਵਿੱਚ, ਭਾਵ ਕਿ ਸਾਰਾ ਜੀਵਨ ਸਾਨੂੰ ਪੰਥ ਅਰਥਾਤ ਜੀਵਨ ਰੂਪੀ ਰਸਤਾ ਵਿਖਾਉਣ ਦੇ ਸਮਰੱਥ ਹੇ ਵਿਠਲ ਜੀ, ਅਰਥਾਤ ਹੇ ਭਗਵਾਨ ਜੀ, ਹਉ ਬਲ ਬਲ ਜਾਉ, ਅਰਥਾਤ ਕਿ ਮੈਂ ਤੁਹਾਡੇ ਤੋਂ ਬਲਿਹਾਰ ਬਲਿਹਾਰ ਜਾਂਦਾ ਹਾਂ, ਸਦਕੇ ਸਦਕੇ ਜਾਂਦਾ ਹਾਂ, ਕੁਰਬਾਨ ਕੁਰਬਾਨ ਜਾਂਦਾ ਹਾਂ। ਕਹਿੰਦੇ ਗਾਵਨ ਭਾਵਨ ਸੰਤਨ ਤੋਰੈ ਚਰਨ ਉਆ ਕੈ ਪਾਉ। ਰਹਾਉ। ਗਾਵਨ ਭਾਵਨ ਸੰਤਨ ਤੋਰੈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਸ਼ਰਧਾ ਭਾਵਨੀ ਦੇ ਸਹਿਤ ਜਿਹੜੇ ਤੁਹਾਡੇ ਸੰਤ ਤੁਹਾਨੂੰ ਗਾਉਣਾ ਕਰਦੇ ਨੇ, ਚਰਨ ਉਆ ਕੈ ਪਾਓ, ਸਾਨੂੰ ਉਹਨਾਂ ਸੰਤ ਜਨਾਂ ਦੇ ਚਰਨਾਂ ਦੇ ਵਿੱਚ ਪਾਉਣਾ ਕਰੋ, ਸਾਨੂੰ ਉਹਨਾਂ ਸਾਧ ਜਨਾਂ ਦੇ ਚਰਨਾਂ ਦੇ ਵਿੱਚ ਡੇਗਣਾ ਕਰੋ ਪਾਤਸ਼ਾਹ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਜਾਸਨ ਬਾਸਨ ਸਹਿਜ ਕੇਲ ਕਰੁਣਾ ਮੈ ਏਕ ਅਨੰਤ ਅਨੂਪਾ ਠਾਉ। ਜਾਸਨ ਬਾਸਨ ਸਹਿਜ ਕੇਲ ਕਰੁਣਾ ਮੈ, ਅਰਥਾਤ ਕਿ ਜਿਹੜੇ ਸੰਤ ਜਨ ਉਸ ਹਰੀ ਜੀ ਦਾ ਜਸ ਕਰਨਾ ਕਰਦੇ ਹਨ, ਬਾਸਨ ਅਰਥਾਤ ਉਸ ਦੇ ਚਰਨਾਂ ਨੂੰ ਹਿਰਦੇ ਦੇ ਵਿੱਚ ਵਸਾਉਣਾ ਕਰਦੇ ਹਨ। ਮਹਾਰਾਜ ਕਹਿੰਦੇ ਸਹਿਜ ਕੇਲ ਕਰੁਣਾ ਮੈ, ਅਰਥਾਤ ਕਿ ਕਰੁਣਾ ਮੈ ਭਾਵ ਤਰਸ ਸਰੂਪੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਉਹ ਸਹਿਜ ਦੇ ਧਾਰਨੀ ਹੋ ਕੇ ਕਲੋਲ ਕਰਨਾ ਕਰਦੇ ਹਨ। ਅਡੋਲ ਆਤਮਿਕ ਅਵਸਥਾ ਦੇ ਵਿੱਚ ਟਿਕ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਆਨੰਦ ਨੂੰ ਭੋਗਣਾ ਕਰਦੇ ਹਨ। ਕਿਹੜੇ ਵਾਹਿਗੁਰੂ ਜੀ ਦੇ? ਕਹਿੰਦੇ ਏਕ ਅਨੰਤ ਅਨੂਪੈ ਠਾਉ। ਜਿਹੜਾ ਅਕਾਲ ਪੁਰਖ ਵਾਹਿਗੁਰੂ ਇੱਕ ਹੁੰਦਿਆਂ ਹੋਇਆਂ ਵੀ ਅਨੰਤ ਹੈ ਤੇ ਜਿਸ ਦਾ ਥਾਂ ਅਨੂਪ ਹੈ, ਜਿਸ ਦਾ ਸਥਾਨ ਬੇਨਜ਼ੀਰ ਅਦਭੁਤ ਹੈ, ਬੜਾ ਲਸਾਨੀ, ਬੜਾ ਵਚਿੱਤਰ ਹੈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ ਸਰਬ ਨਾਥ ਅਨੇਕਾ ਨਾਉ।
ਦਇਆ ਮਇਆ ਕਿਰਪਾ ਨਾਨਕ ਕਉ ਸੁਨ ਸੁਨ ਜਸ ਜੀਵਾਉ। ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ। ਉਹ ਸਾਰੇ ਜਗਤ ਦੇ ਜੀਵਨ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਰੀਆਂ ਰਿੱਧੀਆਂ, ਸਾਰੀਆਂ ਸਿੱਧੀਆਂ ਤੇ ਸਾਰੀਆਂ ਨਿਧੀਆਂ ਆਪਣੇ ਘਰ ਦੀ ਤਲੀ ਤੇ ਰੱਖੀਆਂ ਹੋਈਆਂ ਨੇ ਗੁਰਮੁਖਾਂ ਨੂੰ ਦੇਣ ਦੀ ਖਾਤਰ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ ਦੇ ਵਾਂਗ। ਰਿੱਧੀਆਂ ਤੋਂ ਭਾਵ ਅੰਨ ਪਦਾਰਥਾਂ ਦੀ ਬਹੁਲਤਾ, ਸਿੱਧੀਆਂ ਤੋਂ ਭਾਵ ਕਰਾਮਾਤੀ ਸ਼ਕਤੀਆਂ, ਜਿਵੇਂ ਅਣਮਾ, ਮਹਿਮਾ, ਗਰਮਾ, ਲਗਮਾ, ਪ੍ਰਾਪਤ, ਪ੍ਰਾਕਾਮਿਆ, ਇਸ਼ਤਾ, ਵਛਤਾ। ਔਰ ਨਿਧੀਆਂ ਤੋਂ ਭਾਵ ਪਦਮ, ਮਹਾਪਦਮ, ਕਸ਼ਪ, ਕੁੰਦ, ਨੀਲ, ਮੁਕੰਦ, ਵਰਚ, ਖਰਬ ਵਗੈਰਾ। ਇਹ ਸਾਰੀਆਂ ਰਿੱਧੀਆਂ, ਸਿੱਧੀਆਂ ਤੇ ਨਿਧੀਆਂ ਉਹ ਜਗਤ ਦੇ ਜੀਵਨ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਘਰ ਦੀ ਤਲੀ ਤੇ ਰੱਖੀਆਂ ਹੋਈਆਂ ਨੇ ਗੁਰਮੁਖਾਂ ਨੂੰ ਦੇਣ ਦੇ ਲਈ। ਕਿਹੜੇ ਵਾਹਿਗੁਰੂ ਨੇ? ਮਹਾਰਾਜ ਕਹਿੰਦੇ ਸਰਬਨਾਥ ਅਨੇਕਾਂ ਨਾਉ, ਜਿਹੜਾ ਸਾਰਿਆਂ ਦਾ ਨਾਥ ਹੈ, ਸਾਰਿਆਂ ਦਾ ਸੁਆਮੀ ਹੈ, ਮਾਲਕ ਹੈ, ਖਸਮ ਹੈ, ਪ੍ਰਭੂ ਹੈ, ਜਿਹਦੇ ਨਾਮ ਅਨੇਕਾਂ ਨੇ ਭਾਈ। ਕਹਿੰਦੇ ਦਇਆ ਮਾਇਆ ਕਿਰਪਾ ਨਾਨਕ ਕਉ ਸੁਨ ਸੁਨ ਜਸ ਜੀਵਾਉ। ਦਇਆ ਮਾਇਆ ਕਿਰਪਾ ਨਾਨਕ ਕਉ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਤੇ ਦਇਆ ਕਰੋ, ਰਹਿਮਤ ਕਰੋ, ਮਾਇਆ ਮਿਹਰ ਕਰੋ ਪਾਤਸ਼ਾਹ ਜੀ, ਕਿਰਪਾ ਕਰੋ ਸਾਡੇ ਤੇ। ਕਿਹੜੀ ਕਿਰਪਾ ਕਰੋ, ਕਿਹੜਾ ਰਹਿਮ ਕਰੋ, ਕਿਹੜੀ ਬਖਸ਼ਿਸ਼ ਕਰੋ? ਕਹਿੰਦੇ ਸੁਨ ਸੁਨ ਜਸ ਜੀਵਾਓ, ਭਾਵ ਕਿ ਸਾਡੇ ਤੇ ਐਸੀ ਕਿਰਪਾ ਕਰੋ ਕਿ ਅਸੀਂ ਤੁਹਾਡਾ ਜਸ ਸੁਣ ਸੁਣ ਕੇ, ਤੁਹਾਡੀ ਕੀਰਤੀ ਸੁਣ ਸੁਣ ਕੇ, ਤੁਹਾਡੀ ਮਹਿਮਾ ਸੁਣ ਸੁਣ ਕੇ ਜੀਣਾ ਕਰੀਏ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਦੇਵਗੰਧਾਰੀ ਮਹੱਲਾ ਨਾਵਾਂ। ਯਹ ਮਨ ਨੈਕ ਨ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੇ, ਦੁਰਮਤ ਤੇ ਨਾ ਟਰੈ। ਰਹਾਉ। ਯਹ ਮਨ ਨੈਕ ਨ ਕਹਿਓ ਕਰੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਡਾ ਇਹ ਮਨ ਨੈਕ ਨਾ ਕਹਿਓ ਕਰੈ, ਰੱਤੀ ਭਰ ਵੀ ਮਹਾਰਾਜ ਕਹਿੰਦੇ ਐਵੇਂ ਥੋੜ੍ਹਾ ਜਿਹਾ ਵੀ ਆਖਿਆ ਹੋਇਆ ਕਰਦਾ ਨਹੀਂ, ਭਾਵ ਕਿ ਗੁਰ ਉਪਦੇਸ਼ ਦੇ ਅਨੁਸਾਰ ਕਰਮਾਂ ਨੂੰ ਕਰਨਾ ਨਹੀਂ ਕਰਦਾ। ਕਹਿੰਦੇ ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨਾ ਟਰੈ। ਰਹਾਉ। ਸੀਖ ਸਿਖਾਏ ਰਹਿਓ ਆਪਣੀ ਸੀ, ਅਸੀਂ ਆਪਣੀ ਤਰਫੋਂ ਤੇ ਇਹਨੂੰ ਸਿੱਖਿਆ ਸਿਖਾ ਸਿਖਾ ਕੇ ਰਹਿ ਗਏ, ਆਪਣੀ ਤਰਫੋਂ ਤਾਂ ਅਸੀਂ ਇਸ ਨੂੰ ਮੱਤ ਦੇ ਦੇ ਕੇ ਹੰਭ ਹਾਰ ਗਏ, ਪਰੰਤੂ ਮਹਾਰਾਜ ਕਹਿੰਦੇ ਦੁਰਮਤ ਤੇ ਨਾ ਟਰੈ, ਖੋਟੀ ਮੱਤ ਵਾਲੇ ਬੰਨਿਓ ਇਹ ਟਲਦਾ ਹੀ ਨਹੀਂ, ਖੋਟੀ ਮੱਤ ਵਾਲੇ ਬੰਨਿਓ ਇਹ ਹਟਦਾ ਹੀ ਨਹੀਂ। ਮਹਾਰਾਜ ਕਹਿੰਦੇ ਰਹਾਓ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ।
ਕਹਿੰਦੇ ਮਦ ਮਾਇਆ ਕੈ ਭਇਓ ਬਾਬਰੋ ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਕੋ ਡਹਕੈ ਆਪਣਾ ਉਦਰ ਭਰੈ। ਮਦ ਮਾਇਆ ਕੈ ਭਇਓ ਬਾਬਰੋ, ਮਦ ਅਰਥਾਤ ਮਾਇਆ ਦੀ ਮਸਤੀ ਦੇ ਵਿੱਚ, ਹੰਕਾਰ ਦੇ ਵਿੱਚ, ਨਸ਼ੇ ਦੇ ਵਿੱਚ ਬੌਰਾ ਹੋਇਆ ਫਿਰਦਾ, ਝੱਲਾ ਸ਼ੁਦਾਈ ਹੋਇਆ ਫਿਰਦਾ, ਕਮਲਾ ਹੋਇਆ ਫਿਰਦਾ ਸਾਡਾ ਮਨ। ਮਹਾਰਾਜ ਕਹਿੰਦੇ ਹਰ ਜਸ ਨਹਿ ਉਚਰੈ, ਪਰੰਤੂ ਹਰੀ ਜਸ ਦਾ ਉਚਾਰਨ ਹੀ ਨਹੀਂ ਕਰਦਾ, ਹਰੀ ਜਸ ਨੂੰ ਕਰਨਾ ਹੀ ਨਹੀਂ ਕਰਦਾ। ਕਹਿੰਦੇ ਕਰ ਪਰਪੰਚ ਜਗਤ ਕੋ ਡਹਕੈ ਆਪਣੋ ਉਦਰ ਭਰੈ। ਕਰ ਪਰਪੰਚ ਜਗਤ ਕੋ ਡਹਕੈ, ਵਿਖਾਵਾ ਕਰਕੇ ਨਾ ਮਹਾਰਾਜ ਕਹਿੰਦੇ ਠੱਗੀ ਚੋਰੀ ਨੂੰ ਰਚ ਕੇ, ਛਲਾਵੇ ਨੂੰ ਰਚ ਕੇ ਜਗਤ ਨੂੰ ਭਰਮਾਉਂਦਾ ਫਿਰਦਾ, ਜਗਤ ਨੂੰ ਛਲਦਾ ਫਿਰਦਾ। ਔਰ ਮਹਾਰਾਜ ਕਹਿੰਦੇ ਆਪਣੋ ਉਦਰ ਭਰੈ, ਇਹਨੂੰ ਆਪਣੇ ਢਿੱਡ ਭਰਨ ਦੇ ਨਾਲ ਹੀ ਹੈ। ਮਹਾਰਾਜ ਕਹਿੰਦੇ ਆਪਣਾ ਹੀ ਢਿੱਡ ਭਰਦਾ ਫਿਰਦਾ ਜਿਹੜਾ ਸਾਡਾ ਮਨ ਹੈ। ਸੋ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ ਆਪਣੇ ਬਚਨ ਦੇ, ਕਹਿੰਦੇ ਸੁਆਨ ਪੂਛ ਜਿਉ ਹੋਏ ਨਾ ਸੂਧੋ ਕਹਿਓ ਨਾ ਕਾਨ ਧਰੈ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾਤੇ ਕਾਜ ਸਰੈ। ਸੁਆਨ ਪੂਛ ਜਿਉ ਹੋਏ ਨਾ ਸੂਧੋ, ਜਿਵੇਂ ਕੁੱਤੇ ਦੀ ਪੂਛ ਪਾਤਸ਼ਾਹ ਕਹਿੰਦੇ ਸਿੱਧੀ ਨਹੀਂ ਨਾ ਹੁੰਦੀ, ਇਵੇਂ ਸਾਡਾ ਮਨ ਵੀ ਕਦੇ ਸਿੱਧਾ ਨਹੀਂ ਜੇ ਹੁੰਦਾ। ਕਹਿੰਦੇ ਕਹਿਓ ਨਾ ਕਾਨ ਧਰੈ, ਤੇ ਗੁਰੂ ਮਹਾਰਾਜ ਜੀਆਂ ਦਾ ਆਖਿਆ ਹੋਇਆ ਉਹਦੇ ਵੱਲ ਕੰਨ ਹੀ ਨਹੀਂ ਧਰਦਾ। ਮਹਾਰਾਜ ਕਹਿੰਦੇ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਧਾਰਨ ਹੀ ਨਹੀਂ ਕਰਨਾ ਕਰਦਾ, ਗ੍ਰਹਿਣ ਹੀ ਨਹੀਂ ਕਰਨਾ ਕਰਦਾ। ਕਹਿੰਦੇ ਕਹੋ ਨਾਨਕ ਭਜ ਰਾਮ ਨਾਮ ਨਿਤ ਜਾਤੇ ਕਾਜ ਸਰੈ। ਕਹੋ ਨਾਨਕ ਭਜ ਰਾਮ ਨਾਮ ਨਿਤ, ਅਰਥਾਤ ਕੇ ਕਹਿੰਦੇ ਨੇ ਨੌਵੇਂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿ ਮੇਰੇ ਮਨਾ ਤੂੰ ਨਿਤ ਰਾਮ ਜੀ ਦੇ ਨਾਮ ਦਾ ਭਜਨ ਕਰਨਾ ਕਰ, ਤੂੰ ਸਦਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰਨਾ ਕਰ। ਕਿਹੜੇ ਨਾਮ ਨੂੰ? ਕਹਿੰਦੇ ਜਾਤੇ ਕਾਜ ਸਰੈ, ਜਿਹੜੇ ਨਾਮ ਦੇ ਸਦਕਾ ਤੇਰੇ ਸਾਰੇ ਕੰਮ ਸੌਰਨੇ ਹਨ। ਦੇਵਗੰਧਾਰੀ ਮਹੱਲਾ ਨਾਵਾਂ। ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਰਹਾਉ। ਸਭ ਕਿਛ ਜੀਵਤ ਕੋ ਵਿਵਹਾਰ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹ ਸਾਰਾ ਕੁਝ ਜਿੰਨਾ ਵੀ ਹੈ ਨਾ ਜਿਉਂਦਿਆਂ ਦਾ ਹੀ ਵਿਵਹਾਰ, ਅਰਥਾਤ ਕਿ ਮੇਲ ਜੋਲ ਆ, ਵਰਤੋਂ ਵਿਹਾਰ ਹੈ। ਕਿਹਨਾਂ ਦੇ ਨਾਲ? ਕਹਿੰਦੇ ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ।
ਰਹਾਉ। ਮਾਤ ਅਰਥਾਤ ਬੇਸ਼ੱਕ ਮਾਤਾ ਦੇ ਨਾਲ ਮੇਲ ਜੋਲ ਹੈ, ਪਿਤਾ ਦੇ ਨਾਲ ਮੇਲ ਜੋਲ ਹੈ, ਭਾਈਆਂ ਦੇ ਨਾਲ ਮੇਲ ਜੋਲ ਹੈ, ਸੁੱਤ ਅਰਥਾਤ ਪੁੱਤਾਂ ਦੇ ਨਾਲ ਮੇਲ ਜੋਲ ਹੈ, ਬੰਧਪ ਅਰਥਾਤ ਰਿਸ਼ਤੇਦਾਰਾਂ ਦੇ ਨਾਲ ਮੇਲ ਜੋਲ ਹੈ, ਜਾਂ ਫਿਰ ਇੱਥੋਂ ਤੱਕ ਮਹਾਰਾਜ ਕਹਿੰਦੇ ਅਰਫੁਨ ਗ੍ਰਹਿ ਕੀ ਨਾਰ, ਅਰਥਾਤ ਕਿ ਇੱਥੋਂ ਤੱਕ ਕਿ ਜਿਹੜੀ ਘਰ ਵਾਲੀ ਇਸਤਰੀ ਹੈ ਨਾ, ਉਹਦੇ ਨਾਲ ਵੀ ਜਿਹੜੀ ਵਰਤੋਂ ਵਿਹਾਰ ਜਾਂ ਮੇਲ ਜੋਲ ਹੈ ਜੀਵ ਦਾ ਵੀ ਭਾਈ ਜੀਂਦਿਆਂ ਤੱਕ ਹੀ ਸੀਮਤ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤਨ ਤੇ ਪ੍ਰਾਨ ਹੋਤ ਜਬ ਨਿਆਰੇ ਟੇਰਤ ਪ੍ਰੇਤ ਪੁਕਾਰ। ਆਧ ਘਰੀ ਕੋ ਨਹਿ ਰਾਖੈ ਘਰ ਤੇ ਦੇਤ ਨਿਕਾਰ। ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਸਾਡੇ ਸਰੀਰ ਤੋਂ ਪ੍ਰਾਣ ਜਦੋਂ ਨਿਆਰੇ ਹੁੰਦੇ ਨੇ, ਵੱਖਰੇ ਹੁੰਦੇ ਨੇ ਨਾ, ਪੌਣ ਦੇ ਸਥਾਨ ਕਰਕੇ ਪੰਜ ਭੇਦ ਨੇ ਸਾਡੇ ਸਰੀਰ ਦੇ ਵਿੱਚ। ਗੁਦਾ ਦੇ ਵਿੱਚ ਜਿਹੜੀ ਪੌਣ ਉਹਨੂੰ ਅਪਾਨ ਵਾਜੂ ਕਹਿੰਦੇ ਨੇ, ਨਾਭੀ ਵਿਚਲੀ ਪੌਣ ਨੂੰ ਸਮਾਨ ਵਾਜੂ, ਕੰਠ ਵਿਚਲੀ ਪੌਣ ਨੂੰ ਬਿਆਨ ਵਾਜੂ, ਸਾਰੇ ਸਰੀਰ ਦੇ ਵਿੱਚ ਜਿਹੜੀ ਵਿਆਪਕ ਪੌਣ ਉਹਨੂੰ ਉਦਿਆਨ ਵਾਜੂ ਤੇ ਜਿਹੜੀ ਹਿਰਦੇ 'ਚ ਪੌਣ ਉਹਨੂੰ ਪ੍ਰਾਣ ਵਾਜੂ ਕਹਿੰਦੇ ਨੇ। ਜਦੋਂ ਹਿਰਦੇ ਵਾਲੀ ਪੌਣ ਆਪਣਾ ਸਥਾਨ ਛੱਡਦੀ, ਜੀਵ ਦੀ ਮੌਤ ਹੋ ਜਾਂਦੀ ਹੈ। ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਸਾਡੇ ਸਰੀਰ ਤੋਂ ਪ੍ਰਾਣ ਜਦੋਂ ਵੱਖਰੇ ਹੁੰਦੇ ਨੇ, ਭਾਵ ਜਦੋਂ ਸਵਾਸੇ ਨਿਕਲ ਜਾਂਦੇ ਨੇ, ਦੇਹੀ ਦੇ ਵਿੱਚੋਂ ਮੌਤ ਹੋ ਜਾਂਦੀ ਹੈ। ਟੇਰਤ ਪ੍ਰੇਤ ਪੁਕਾਰ, ਟੇਰਤ ਅਰਥਾਤ ਉੱਚੀ ਆਵਾਜ਼ ਦੇ ਵਿੱਚ ਪੁਕਾਰ ਕੇ ਪ੍ਰੇਤ ਪ੍ਰੇਤ ਕਹਿਣਾ ਕਰਦੇ ਨੇ ਸਾਰੇ ਰਿਸ਼ਤੇ ਨਾਤੇਦਾਰ, ਕਰੀਬੀ ਰਿਸ਼ਤੇਦਾਰ ਵੀ। ਮਹਾਰਾਜ ਕਹਿੰਦੇ ਆਧ ਘਰੀ ਕੋ ਨਹਿ ਰਾਖੈ ਘਰ ਤੇ ਦੇਤ ਨਿਕਾਰ। ਔਰ ਮਰਨ ਤੋਂ ਉਪਰੰਤ ਮਹਾਰਾਜ ਕਹਿੰਦੇ ਕੋਈ ਅੱਧੀ ਘੜੀ ਵੀ ਘਰ ਦੇ ਵਿੱਚ ਨਹੀਂ ਰੱਖਦਾ। ਚੌਵੀ ਮਿੰਟ ਦੀ ਘੜੀ ਹੁੰਦੀ, ਬਾਰਾਂ ਕੁ ਮਿੰਟ ਦਾ ਸਮਾਂ ਵੀ ਘਰ ਦੇ ਵਿੱਚ ਰੱਖਣਾ ਮੁਹਾਲ ਹੋ ਜਾਂਦਾ ਮੁਰਦੇ ਨੂੰ। ਮਹਾਰਾਜ ਕਹਿੰਦੇ ਘਰ ਤੇ ਦੇ ਤੇ ਨਿਕਾਰ, ਤੇ ਘਰ ਦੇ ਵਿੱਚੋਂ ਕੱਢ ਦਿੰਦੇ ਨੇ, ਸ਼ਮਸ਼ਾਨ ਭੂਮੀ ਨੂੰ ਲੈ ਜਾਂਦੇ ਨੇ, ਮੁਰਦੇ ਘਾਟ ਨੂੰ ਲੈ ਜਾਂਦੇ ਨੇ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ ਦੇਖੋ ਹਿਰਦੈ ਵਿਚਾਰ। ਕਹੋ ਨਾਨਕ ਭਜ ਰਾਮ ਨਾਮ ਨਿਤ ਜਾਤੇ ਹੋਤ ਉਧਾਰ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਇਸ ਜਗਤ ਦੀ ਰਚਨਾ ਜਿਹੜੀ ਹੈ ਨਾ, ਜਗਤ ਦੀ ਘਾੜਤ ਸੰਸਾਰ ਦੀ ਬਣਾਵਟ ਜਿਹੜੀ ਹੈ, ਮਿਰਗ ਤ੍ਰਿਸ਼ਨਾ ਵਰਗੀ ਹੈ। ਜੇਠ ਹਾੜ ਦੇ ਦੁਪਹਿਰਿਆਂ ਨੂੰ ਜਿਹੜੇ ਰੇਗਿਸਤਾਨ ਨੇ ਉਹ ਐਵੇਂ ਲਿਸ਼ਕਿਆ ਕਰਦੇ ਸਨ ਤੇ ਹਾਏ ਹੋਏ ਮਿਰਗ ਨੂੰ ਐਵੇਂ ਪ੍ਰਤੀਤ ਹੋਣੇ, ਹਿਰਨ ਨੂੰ ਐਵੇਂ ਪ੍ਰਤੀਤ ਹੋਣੇ ਜਿਵੇਂ ਸਮੁੰਦਰ ਹੈ। ਉਸਨੇ ਅੱਗੇ ਤੋਂ ਅੱਗੇ ਭੱਜਿਆ ਜਾਣਾ, ਲਿਸ਼ਕੋਰ ਵੀ ਅੱਗੇ ਤੋਂ ਅੱਗੇ ਭੱਜੀ ਜਾਣੀ, ਸ਼ਾਮ ਨੂੰ ਸੂਰਜ ਢਲ ਜਾਣਾ ਔਰ ਉਹਨੇ ਹੱਫ ਕੇ ਡਿੱਗ ਪੈਣਾ। ਮਹਾਰਾਜ ਕਹਿੰਦੇ ਜਿਵੇਂ ਮਿਰਗ ਤ੍ਰਿਸ਼ਨਾ ਹੁੰਦੀ ਹੈ ਨਾ, ਨਿਰਮੂਲ ਜਾਂ ਛਿਣ ਭੰਗਰ ਜਾਂ ਯਥਾਰਥ ਦੇ ਵਿੱਚ ਨਹੀਂ ਹੁੰਦੀ। ਇਹ ਜਗਤ ਦੀ ਰਚਨਾ ਵੀ ਕੁਝ ਐਵੇਂ ਹੀ ਹੈ ਭਾਈ, ਯਥਾਰਥ ਦੇ ਵਿੱਚ ਸੱਤ ਨਹੀਂ। ਕਹਿੰਦਾ ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਹੈ, ਦੇਖੋ ਹਿਰਦੈ ਵਿਚਾਰ, ਬੇਸ਼ੱਕ ਹਿਰਦੇ ਦੇ ਵਿੱਚ ਵਿਚਾਰ ਕੇ ਵੇਖ ਲਓ ਕਿ ਸੰਸਾਰ ਵੀ ਮਿਰਗ ਤ੍ਰਿਸ਼ਨਾ ਵਾਂਗੂ ਝੂਠਾ ਹੈ ਭਾਈ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਹੋਤ ਉਧਾਰ। ਕਹੋ ਨਾਨਕ ਭਜ ਰਾਮ ਨਾਮ ਨਿਤ, ਕਹਿੰਦੇ ਨੇ ਨਾਵੇਂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿ ਜੀਵ ਤੂੰ ਨਿਤ ਭਾਵ ਸਦਾ ਹੀ ਰਾਮ ਜੀ ਦੇ ਨਾਮ ਦਾ ਭਜਨ ਕਰ, ਉਸ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰ। ਕਿਹੜੇ ਵਾਹਿਗੁਰੂ ਦਾ? ਜਾਤੇ ਹੋ ਤੇ ਉਧਾਰ, ਜਿਹੜੇ ਵਾਹਿਗੁਰੂ ਦੇ ਨਾਮ ਦੇ ਸਦਕਾ ਭਾਈ ਤੇਰਾ ਉਧਾਰ ਅਰਥਾਤ ਪਾਰ ਉਤਾਰਾ ਹੋਵੇਗਾ। ਦੇਵਗੰਧਾਰੀ ਮਹੱਲਾ ਨਾਵਾਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਰਾਗ ਦੇਵਗੰਧਾਰੀ ਦੇ ਵਿੱਚ ਕਿ ਇਸ ਜਗਤ ਦੇ ਵਿੱਚ, ਸੰਸਾਰ ਦੇ ਵਿੱਚ, ਵਿਸ਼ਵ ਦੇ ਵਿੱਚ ਸਾਰੇ ਜੀਵਾਂ ਦੀ ਜੀਵਾਂ ਦੇ ਪ੍ਰਤੀ ਪ੍ਰੀਤ ਅਸੀਂ ਝੂਠੀ ਦੇਖੀ ਹੈ। ਕਹਿੰਦੇ ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਆਪਣੇ ਹੀ ਸੁਖ ਸਿਉ ਸਭ ਲਾਗੇ, ਸਾਰੇ ਜਿੰਨੇ ਵੀ ਸਕੇ ਸੰਬੰਧੀ ਰਿਸ਼ਤੇ ਨਾਤੇਦਾਰ ਨੇ, ਸੱਜਣ ਮਿੱਤਰ ਨੇ, ਆਪੋ ਆਪਣੇ ਸੁੱਖਾਂ ਦੀ ਖਾਤਰ ਹੀ ਲੱਗੇ ਹੋਏ ਨੇ, ਆਪੋ ਆਪਣੇ ਸਵਾਰਥਾਂ ਹਿੱਤ ਹੀ ਲੱਗੇ ਹੋਏ ਨੇ। ਕਿਆ ਦਾਰਾ ਕਿਆ ਮੀਤ, ਕੀ ਇਸਤਰੀ ਕੀ ਘਰ ਵਾਲੀ ਪਤਨੀ ਤੇ ਕੀ ਮਹਾਰਾਜ ਕਹਿੰਦੇ ਯਾਰ ਮਿੱਤਰ, ਇਹ ਸਾਰੇ ਭਾਈ ਆਪੋ ਆਪਣੇ ਸੁੱਖਾਂ ਦੀ ਖਾਤਰ ਹੀ ਲੱਗੇ ਹੋਏ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮੇਰਾ ਮੇਰਾ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹਰੀਤ। ਮੇਰਾ ਮੇਰਾ ਸਭੈ ਕਹਿਤ ਹੈ, ਜਿਉਂਦੇ ਜੀ ਤੇ ਸਾਰੀ ਦੁਨੀਆ ਮੇਰਾ ਮੇਰਾ ਕਹਿੰਦੀ ਹੈ। ਮਹਾਰਾਜ ਕਹਿੰਦੇ ਜੀਵ ਨੂੰ ਮਾਂ ਕਹਿੰਦੀ ਪੁੱਤਰ ਮੇਰਾ, ਔਰ ਪਤਨੀ ਕਹਿੰਦੀ ਪਤੀ ਮੇਰਾ, ਭਰਾ ਕਹਿੰਦੇ ਨੇ ਸਾਡਾ ਭਾਈ ਹੈ, ਬੱਚੇ ਕਹਿੰਦੇ ਨੇ ਸਾਡਾ ਪਿਤਾ ਹੈ। ਮਹਾਰਾਜ ਕਹਿੰਦੇ ਮੇਰਾ ਮੇਰਾ ਸਭੈ ਕਹਿਤ ਹੈ, ਹਿੱਤ ਸਿਉ ਬਾਧਿਆ ਚੀਤ, ਤੇ ਸਾਰਿਆਂ ਦਾ ਚਿੱਤ ਮਹਾਰਾਜ ਕਹਿੰਦੇ ਹਿੱਤ ਦੇ ਨਾਲ ਬੱਝਾ ਹੋਇਆ, ਮੋਹ ਦੇ ਨਾਲ ਜਾਂ ਆਪੋ ਆਪਣੇ ਸਵਾਰਥਾਂ ਹਿੱਤ ਬੱਧਾ ਹੋਇਆ ਹੈ। ਪਰੰਤੂ ਪਾਤਸ਼ਾਹ ਕਹਿੰਦੇ ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹਰੀਤ।
ਅੰਤ ਸਮੇਂ ਮਹਾਰਾਜ ਕਹਿੰਦੇ ਜਦੋਂ ਮੌਤ ਆਉਂਦੀ ਹੈ, ਪ੍ਰਾਣ ਸਰੀਰ ਤੋਂ ਨਿਆਰੇ ਹੁੰਦੇ ਨੇ, ਉਦੋਂ ਕੋਈ ਵੀ ਸੰਗੀ ਸਿੱਧ ਨਹੀਂ ਜੇ ਹੁੰਦਾ, ਸਾਥੀ ਸਿੱਧ ਨਹੀਂ ਹੁੰਦਾ। ਇਹ ਅਚਰਜ ਹੈ ਰੀਤ। ਮਹਾਰਾਜ ਕਹਿੰਦੇ ਜਗਤ ਦੀ ਇਹ ਰੀਤੀ ਬਹੁਤ ਅਚਰਜ ਹੈ, ਬੜੀ ਲਸਾਨੀ ਹੈ ਜਗਤ ਦੀ ਇਹ ਰੀਤੀ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਨ ਮੂਰਖ ਅਜਹੂ ਨਹਿ ਸਮਝਤ ਸਿੱਖ ਦਾ ਹਾਰਿਓ ਨੀਤ। ਨਾਨਕ ਭੌਜਲ ਪਾਰ ਪਰੈ ਜੋ ਗਾਵੈ ਪ੍ਰਭ ਕੈ ਗੀਤ। ਮਨ ਮੂਰਖ ਅਜਹੂ ਨਹਿ ਸਮਝਤ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਇਹ ਮੂਰਖ ਮਨ ਅਜੇ ਵੀ ਸਮਝਦਾ ਨਹੀਂ। ਸਿੱਖ ਦਾ ਹਾਰਿਓ ਨੀਤ, ਅਸੀਂ ਤਾਂ ਨਿੱਤ ਸਦਾ ਹੀ ਇਸ ਨੂੰ ਸਿੱਖਿਆ ਦੇ ਦੇ ਕੇ ਹਾਰ ਚੁੱਕੇ, ਹੰਬ ਚੁੱਕੇ ਹਾਂ। ਕਹਿੰਦਾ ਨਾਨਕ ਭੌਜਲ ਪਾਰ ਪਰੈ ਜੋ ਗਾਵੈ ਪ੍ਰਭ ਕੈ ਗੀਤ। ਨਾਨਕ ਭੌਜਲ ਪਾਰ ਪਰੈ। ਕਹਿੰਦੇ ਨੇ ਨੌਵੇਂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿ ਇਸ ਭਵਜਲ ਤੋਂ, ਇਸ ਸੰਸਾਰ ਰੂਪੀ ਸਮੁੰਦਰ ਤੋਂ ਕੇਵਲ ਤੇ ਕੇਵਲ ਤਾਂ ਹੀ ਪਾਰ ਪੈ ਸਕਦੇ ਹਾਂ ਜੋ ਗਾਵੈ ਪ੍ਰਭ ਕੇ ਗੀਤ। ਜੇਕਰ ਅਸੀਂ ਉਸ ਪ੍ਰਭੂ ਜੀ ਦੇ ਗੀਤ ਨੂੰ ਗਾਉਣਾ ਕਰੀਏ, ਉਸ ਦੀ ਗੁਰਬਾਣੀ ਨੂੰ ਗਾਉਣਾ ਕਰੀਏ ਤਾਂ ਕਹਿੰਦਾ ਮਨ ਮੂਰਖ ਅਜਹੂ ਨਹਿ ਸਮਝਤ ਸਿੱਖ ਦਾ ਹਾਰਿਓ ਨੀਤ। ਨਾਨਕ ਭੌਜਲ ਪਾਰ ਪਰੈ ਜੋ ਗਾਵੈ ਪ੍ਰਭ ਕੈ ਗੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।